ਇਹ ਦੁਕਾਨ ਐਸਐਸ ਮੋਟਰ ਹੈ, ਟਰੱਕ ਯੂਨੀਅਨ ਦੇ ਨੇੜੇ ਹੈ। ਉਸ ਤੋਂ ਬਾਅਦ ਇਹ ਉੱਪਰੋਂ ਇਹਨਾਂ ਨੇ ਪਾੜ ਲਗਾਇਆ ਮਮਟੀ ਦੇ ਵਿੱਚ, ਉਸ ਐਗਜ਼ਾਸਟ ਫੈਨ ਪੱਟ ਕੇ ਨੀਚੇ ਆ ਗਏ। ਇੱਕ ਬੰਦਾ ਦੂਜਾ ਗੇਟ ਖੋਲ੍ਹਿਆ ਉਹਨੇ, ਗੇਟ ਖੋਲ੍ਹ ਕੇ ਦੂਜੇ ਬੰਦੇ ਨੂੰ ਵੀ ਨੀਚੇ ਲਿਆਂਦਾ। ਉਸ ਤੋਂ ਬਾਅਦ ਇਹਨਾਂ ਨੇ ਗੱਲਾ ਖੋਲ੍ਹਿਆ ਸਾਰਾ, ਗੱਲਾ ਖੋਲ੍ਹ ਕੇ ਪੈਸੇ ਸਾਰੇ ਲੈ ਗਏ। ਬਾਕੀ ਸਮਾਨ ਦਾ ਸਾਨੂੰ ਹਾਲੇ ਸਮਝ ਨਹੀਂ ਆ ਰਿਹਾ ਕੀ ਚੱਕਿਆ ਕੀ ਨਹੀਂ ਚੱਕਿਆ। ਸਾਰੇ ਪਾਸੇ ਉਹ ਗੇੜਾ ਦੇ ਗਏ ਟੋਟਲੀ।
ਕਿੰਨੇ
ਕਦੋਂ ਦੀ ਘਟਨਾ ਜੀ ਇੱਕ?
ਇਹ 1:30 ਤੋਂ 2 ਵਜੇ ਦੇ ਵਿੱਚ ਵਿੱਚ ਹੈ, 1:30 ਦੇ ਵਿੱਚ ਵਿੱਚ, 1:30 ਤੋਂ 1:30 ਵਜੇ ਦਾ ਟਾਈਮ ਹੈ
ਰਾਤ
ਰਾਤ ਨੂੰ?
ਰਾਤ ਦਾ।
1:30 ਤੋਂ ਲੈ ਕੇ 2:30 ਵਜੇ ਤੱਕ ਰਹੇ ਨੇ।
1:30 ਤੋਂ ਲੈ ਕੇ 2:30 ਵਜੇ ਤੱਕ ਦੁਕਾਨ ਦੇ ਵਿੱਚ ਹੀ ਰਹੇ ਨੇ।
ਕਿੰਨੇ ਜਾਣੇ ਸੀ ਜੀ ਇਹ?
ਦੋ ਜਣੇ ਹੈ।
ਕੋਈ ਲੱਗਦਾ ਕੋਈ ਸ਼ੱਕ ਹੈ ਕਿਸੇ ਤੇ?
ਸ਼ੱਕ ਤਾਂ ਨਹੀਂ ਜੀ, ਉਹਦੀ ਇੱਕ ਬੰਦੇ ਦੀ ਫੋਟੋ ਸਾਨੂੰ ਪਤਾ ਲੱਗ ਗਿਆ, ਉਹ ਅਸੀਂ ਦੇਖਦੇ ਹਾਂ ਕੀ ਉਹਦਾ ਹੋਇਆ।
ਸੀਸੀਟੀਵੀ 'ਚ ਜੀ?
ਸੀਸੀਟੀਵੀ ਦੇ ਵਿੱਚ ਹੀ ਆਈ ਹੈ।
ਤੇ ਇਹ ਕਿੰਨੇ ਕੁ ਸਮਾਨ ਕੀ ਚੋਰੀ ਦਾ?
ਸਮਾਨ 25 ਤੋਂ 30 ਹਜ਼ਾਰ ਰੁਪਏ ਤੱਕ ਕੈਸ਼ ਦੀ ਲੱਗਦਾ ਸਾਨੂੰ ਵੀ ਹੈਗਾ ਸੀ ਇਹਦੇ ਵਿੱਚ। ਤੇ ਦੂਸਰੇ ਨੰਬਰ 'ਤੇ ਸਮਾਨ ਦਾ ਸਾਨੂੰ ਕੋਈ ਆਈਡੀਆ ਨਹੀਂ, 25-30 ਹਜ਼ਾਰ ਦਾ ਸਾਨੂੰ ਨਿਗਾਹ 'ਚ ਆ ਗਿਆ, ਬਾਕੀ ਕੋਈ ਆਈਡੀਆ ਨਹੀਂ ਹੈਗਾ। ਕੋਈ ਅਲੱਗ ਅਲੱਗ ਥਾਂ ਤੋਂ ਸਾਰੇ ਚੱਕਿਆ ਹੋਇਆ, ਇੱਕ ਥਾਂ ਤੋਂ ਕੋਈ ਵੀ ਉਹਨਾਂ ਨੇ ਹੱਥ ਨਹੀਂ ਪਾਇਆ ਵੀ ਇੱਕ ਖਾਨਾ ਖਾਲੀ ਕਰਤਾ ਜਾਂ ਹੋਰ ਕਰਤਾ, ਇਸ ਤਰ੍ਹਾਂ ਦਾ ਕੋਈ ਉਹ ਨਹੀਂ।
ਪ੍ਰਸ਼ਾਸਨ ਤੋਂ ਕੀ ਮੰਗ ਕਰੋਗੇ?
ਪ੍ਰਸ਼ਾਸਨ ਨੂੰ ਤਾਂ ਅਸੀਂ ਕਹਿੰਦੇ ਆ ਵੀ ਚੋਰੀ ਤਾਂ ਚੱਲ ਜਿਹੜੀ ਹੋ ਗਈ ਹੋ ਗਈ, ਵੀ ਇਹਦੀ ਗੌਰ ਤਾਂ ਕਰੇ ਨਾ ਕੋਈ। ਕੋਈ ਨਾਮ ਪ੍ਰਸ਼ਾਸਨ ਉਹਦਾ ਨਾਮ ਤਾਂ ਹੈ ਹੀ ਨਹੀਂ ਕੋਈ ਵੀ, ਇਹਨਾਂ ਤੋਂ ਗੌਰ ਤਾਂ ਹੈ ਹੀ ਨਹੀਂ ਵੀ ਕਿਸੇ ਪਾਸੇ ਵੀ ਪੂਰਾ ਠੱਗੀਆਂ ਚੋਰੀਆਂ ਚੱਲ ਰਹੀਆਂ ਨੇ, ਚੋਰੀਆਂ ਆਮ ਨੇ ਬਸ।
ਪੁਲਿਸ ਆ ਗਈ ਸੀ ਟਾਈਮ ਤੇ?
ਪੁਲਿਸ ਆ ਗਈ ਸੀਗੀ, ਪੁਲਿਸ ਆ ਗਏ ਸੀਗੇ, ਉਹ ਕਹਿੰਦੇ ਐਪਲੀਕੇਸ਼ਨ ਲਿਖਾਏ, ਅਸੀਂ ਦੇਖਦੇ ਹਾਂ ਕੀ ਬਣਦਾ।
ਚੋਰੀ ਹੋਣ ਬਾਰੇ ਸਾਨੂੰ ਇਨਫੋਰਮੇਸ਼ਨ ਕੋਈ ਨਹੀਂ ਆਈ ਸੀ। ਆਹ ਹੁਣ ਗਰੁੱਪ 'ਚੋਂ ਪਤਾ ਲੱਗਿਆ ਕਿ ਇੱਕ ਟਰੱਕਾਂ ਦੀ ਰਿਪੇਅਰ ਦੀ ਦੁਕਾਨ ਤੇ ਕੋਈ ਚੋਰੀ ਹੋਈ ਆ, ਜਿਸ ਸੰਬੰਧੀ ਅਸੀਂ ਆਈਓ ਭੇਜਿਆ ਤੇ ਉਹ ਵੈਰੀਫਾਈ ਕਰਕੇ ਜੋ ਵੀ ਮਕਾਨ ਆਹ ਦੁਕਾਨ ਦੇ ਮਾਲਕ ਕਹਿਣਗੇ, ਉਸ ਹਿਸਾਬ ਨਾਲ ਕਾਰਵਾਈ ਅਮਲ 'ਚ ਲਿਆਂਦੀ ਜਾਊ।
ਕੋਈ ਚੋਰਾਂ ਦਾ ਪਤਾ ਲੱਗਿਆ ਜੀ?
ਨਹੀਂ, ਉਹਦੇ ਸੰਬੰਧ ਵਿੱਚ ਆਪਣੇ ਕੈਮਰੇ ਦੇਖੇ ਜਾ ਰਹੇ ਆ ਤੇ ਇਸ ਤਰ੍ਹਾਂ ਹਰੇਕ ਐਂਗਲ ਤੇ ਵੈਰੀਫਾਈ ਕੀਤਾ ਜਾ ਰਿਹਾ।
ਇਹ ਦੁਕਾਨ ਐਸਐਸ ਮੋਟਰ ਹੈ, ਟਰੱਕ ਯੂਨੀਅਨ ਦੇ ਨੇੜੇ ਹੈ। ਉਸ ਤੋਂ ਬਾਅਦ ਇਹ ਉੱਪਰੋਂ ਇਹਨਾਂ ਨੇ ਪਾੜ ਲਗਾਇਆ ਮਮਟੀ ਦੇ ਵਿੱਚ, ਉਸ ਐਗਜ਼ਾਸਟ ਫੈਨ ਪੱਟ ਕੇ ਨੀਚੇ ਆ ਗਏ। ਇੱਕ ਬੰਦਾ ਦੂਜਾ ਗੇਟ ਖੋਲ੍ਹਿਆ ਉਹਨੇ, ਗੇਟ ਖੋਲ੍ਹ ਕੇ ਦੂਜੇ ਬੰਦੇ ਨੂੰ ਵੀ ਨੀਚੇ ਲਿਆਂਦਾ। ਉਸ ਤੋਂ ਬਾਅਦ ਇਹਨਾਂ ਨੇ ਗੱਲਾ ਖੋਲ੍ਹਿਆ ਸਾਰਾ, ਗੱਲਾ ਖੋਲ੍ਹ ਕੇ ਪੈਸੇ ਸਾਰੇ ਲੈ ਗਏ। ਬਾਕੀ ਸਮਾਨ ਦਾ ਸਾਨੂੰ ਹਾਲੇ ਸਮਝ ਨਹੀਂ ਆ ਰਿਹਾ ਕੀ ਚੱਕਿਆ ਕੀ ਨਹੀਂ ਚੱਕਿਆ। ਸਾਰੇ ਪਾਸੇ ਉਹ ਗੇੜਾ ਦੇ ਗਏ ਟੋਟਲੀ।
ਕਿੰਨੇ
ਕਦੋਂ ਦੀ ਘਟਨਾ ਜੀ ਇੱਕ?
ਇਹ 1:30 ਤੋਂ 2 ਵਜੇ ਦੇ ਵਿੱਚ ਵਿੱਚ ਹੈ, 1:30 ਦੇ ਵਿੱਚ ਵਿੱਚ, 1:30 ਤੋਂ 1:30 ਵਜੇ ਦਾ ਟਾਈਮ ਹੈ
ਰਾਤ
ਰਾਤ ਨੂੰ?
ਰਾਤ ਦਾ।
1:30 ਤੋਂ ਲੈ ਕੇ 2:30 ਵਜੇ ਤੱਕ ਰਹੇ ਨੇ।
1:30 ਤੋਂ ਲੈ ਕੇ 2:30 ਵਜੇ ਤੱਕ ਦੁਕਾਨ ਦੇ ਵਿੱਚ ਹੀ ਰਹੇ ਨੇ।
ਕਿੰਨੇ ਜਾਣੇ ਸੀ ਜੀ ਇਹ?
ਦੋ ਜਣੇ ਹੈ।
ਕੋਈ ਲੱਗਦਾ ਕੋਈ ਸ਼ੱਕ ਹੈ ਕਿਸੇ ਤੇ?
ਸ਼ੱਕ ਤਾਂ ਨਹੀਂ ਜੀ, ਉਹਦੀ ਇੱਕ ਬੰਦੇ ਦੀ ਫੋਟੋ ਸਾਨੂੰ ਪਤਾ ਲੱਗ ਗਿਆ, ਉਹ ਅਸੀਂ ਦੇਖਦੇ ਹਾਂ ਕੀ ਉਹਦਾ ਹੋਇਆ।
ਸੀਸੀਟੀਵੀ 'ਚ ਜੀ?
ਸੀਸੀਟੀਵੀ ਦੇ ਵਿੱਚ ਹੀ ਆਈ ਹੈ।
ਤੇ ਇਹ ਕਿੰਨੇ ਕੁ ਸਮਾਨ ਕੀ ਚੋਰੀ ਦਾ?
ਸਮਾਨ 25 ਤੋਂ 30 ਹਜ਼ਾਰ ਰੁਪਏ ਤੱਕ ਕੈਸ਼ ਦੀ ਲੱਗਦਾ ਸਾਨੂੰ ਵੀ ਹੈਗਾ ਸੀ ਇਹਦੇ ਵਿੱਚ। ਤੇ ਦੂਸਰੇ ਨੰਬਰ 'ਤੇ ਸਮਾਨ ਦਾ ਸਾਨੂੰ ਕੋਈ ਆਈਡੀਆ ਨਹੀਂ, 25-30 ਹਜ਼ਾਰ ਦਾ ਸਾਨੂੰ ਨਿਗਾਹ 'ਚ ਆ ਗਿਆ, ਬਾਕੀ ਕੋਈ ਆਈਡੀਆ ਨਹੀਂ ਹੈਗਾ। ਕੋਈ ਅਲੱਗ ਅਲੱਗ ਥਾਂ ਤੋਂ ਸਾਰੇ ਚੱਕਿਆ ਹੋਇਆ, ਇੱਕ ਥਾਂ ਤੋਂ ਕੋਈ ਵੀ ਉਹਨਾਂ ਨੇ ਹੱਥ ਨਹੀਂ ਪਾਇਆ ਵੀ ਇੱਕ ਖਾਨਾ ਖਾਲੀ ਕਰਤਾ ਜਾਂ ਹੋਰ ਕਰਤਾ, ਇਸ ਤਰ੍ਹਾਂ ਦਾ ਕੋਈ ਉਹ ਨਹੀਂ।
ਪ੍ਰਸ਼ਾਸਨ ਤੋਂ ਕੀ ਮੰਗ ਕਰੋਗੇ?
ਪ੍ਰਸ਼ਾਸਨ ਨੂੰ ਤਾਂ ਅਸੀਂ ਕਹਿੰਦੇ ਆ ਵੀ ਚੋਰੀ ਤਾਂ ਚੱਲ ਜਿਹੜੀ ਹੋ ਗਈ ਹੋ ਗਈ, ਵੀ ਇਹਦੀ ਗੌਰ ਤਾਂ ਕਰੇ ਨਾ ਕੋਈ। ਕੋਈ ਨਾਮ ਪ੍ਰਸ਼ਾਸਨ ਉਹਦਾ ਨਾਮ ਤਾਂ ਹੈ ਹੀ ਨਹੀਂ ਕੋਈ ਵੀ, ਇਹਨਾਂ ਤੋਂ ਗੌਰ ਤਾਂ ਹੈ ਹੀ ਨਹੀਂ ਵੀ ਕਿਸੇ ਪਾਸੇ ਵੀ। ਪੂਰਾ ਆਹ ਠੱਗੀਆਂ ਚੋਰੀਆਂ ਚੱਲ ਰਹੀਆਂ ਨੇ, ਚੋਰੀਆਂ ਆਮ ਨੇ ਬਸ।
ਪੁਲਿਸ ਆ ਗਈ ਸੀ ਟਾਈਮ ਤੇ?
ਪੁਲਿਸ ਆ ਗਈ ਸੀਗੀ, ਪੁਲਿਸ ਆ ਗਏ ਸੀਗੇ, ਉਹ ਕਹਿੰਦੇ ਐਪਲੀਕੇਸ਼ਨ ਲਿਖਾਏ, ਅਸੀਂ ਦੇਖਦੇ ਹਾਂ ਕੀ ਬਣਦਾ।